ਗੁਰੂ ਰੂਪ ਪਿਆਰੀ ਸਾਧ ਸੰਗਤ, ਮੇਰਾ ਸਿੱਧੂ ਬਾਈ ਚੈਨਲ ਹੈ। ਇਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਲਾਈਕ ਵੀ ਕਰ ਦਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ ਮੇਰੇ ਵੀਰ। ਤੁਹਾਨੂੰ ਵਧੀਆ ਇੱਕ ਹਿਸਟਰੀ ਸੁਣਾਉਣਾ ਧਾਰਮਿਕ। ਇੱਕ ਪਰਿਵਾਰ ਦੇ ਦੋ ਪੁੱਤਰ ਸਨ। ਦੋ ਪੁੱਤਰਾਂ ਚੋਂ ਇੱਕ ਨਿਰਦਈ ਸੀ, ਇੱਕ ਧਰਮੀ ਸੀ। ਜਿਹੜਾ ਧਰਮੀ ਸੀ, ਉਹ ਧਰਮ ਦੇ ਕਰਮ ਕਰਦਾ ਸੀ। ਗੁਰਦੁਆਰੇ ਜਾਣਾ, ਲੰਗਰ ਪਾਣੀ ਛਕਾ ਦੇਣਾ, ਕਿਸੇ ਗਰੀਬ ਗੁਰਬੇ ਦੀ ਮਦਦ ਕਰ ਦੇਣੀ। ਜਿਹੜਾ ਦੂਜਾ ਸੀ, ਉਹ ਨਿਰਦਈ ਸੀ। ਉਹਨੇ ਮੰਗਣ ਤੰਗਣ ਆਏ ਨੂੰ ਵੀ ਗਾਲਾਂ ਕੱਢਣੀਆਂ, ਕਹਿਣਾ, "ਉਹ ਤੂੰ ਹੱਟਾ ਕੱਟਾ ਐਂ, ਤੈਥੋਂ ਕੰਮ ਨਹੀਂ ਕਰੀਦਾ, ਮੰਗਦਾ ਫਿਰਦਾ, ਦਿਹਾੜੀ ਕਰ ਲਾ, ਫਲਾਨਾ ਕਰ ਲਾ।" ਉਹਨੂੰ ਬੋਲਦਾ ਹੀ ਮੰਦਾ ਚੰਗਾ। ਨਾ ਗੁਰਦੁਆਰੇ ਮੱਥਾ ਟੇਕਣ ਜਾਂਦਾ ਸੀ, ਕੁਛ ਨਹੀਂ ਸੀ ਕਰਦਾ। ਇਸ ਤਰ੍ਹਾਂ ਕਰਦਾ ਕਰਦਾ ਹੀ ਵੱਡਾ ਹੋ ਗਿਆ। ਜਦੋਂ ਵੱਡਾ ਹੋਇਆ ਤੇ ਉਹਨੇ ਤਾਂ ਸੰਭਾਲ ਲਈ ਸੇਵਾ ਪਸ਼ੂਆਂ ਦੀ, ਵੀ ਮੈਂ ਪੱਠੇ ਲਿਆਇਆ ਕਰੂੰ, ਪਾਇਆ ਕਰੂੰ ਤੇ ਨਾਲ ਬੁੜੀਆਂ ਦੇ ਧਾਰਾਂ ਚੁਆਇਆ ਕਰੂੰ। ਤੇ ਦੂਜੇ ਨੂੰ ਕਹਿੰਦਾ ਵੀ ਤੂੰ ਖੇਤ ਦਾ ਕੰਮ ਕਰਿਆ ਕਰ। ਕਹਿੰਦੇ ਜੀ ਸੱਤ ਵਚਨ। ਉਹ ਤਾਂ ਹੁਣ ਭਾਈ ਜਿਹੜਾ ਸੀ ਪਰਉਪਕਾਰੀ ਸੀ, ਧਰਮੀ ਸੀ ਬੰਦਾ ਪਹਿਲਾ ਵੱਡਾ ਭਰਾ, ਉਹ ਤਾਂ ਉਸੇ ਤਰ੍ਹਾਂ ਗੁਰਦੁਆਰੇ ਜਾਇਆ ਕਰੇ, ਰੋਟੀ ਚੂਰ ਕੇ ਕੀੜਿਆਂ ਨੂੰ, ਜਾਨਵਰਾਂ ਨੂੰ, ਕੁੱਤੇ ਬਿੱਲਿਆਂ ਨੂੰ ਪਾਇਆ ਕਰੇ। ਜਿਹੜਾ ਇਹ ਛੋਟਾ ਸੀ, ਇਹ ਪਸ਼ੂ ਸੰਭਾਲਣ ਲੱਗ ਗਿਆ। ਪਸ਼ੂ ਸੰਭਾਲਦਾ ਸੰਭਾਲਦਾ ਇੱਕ ਦਿਨ ਇਹਨਾਂ ਦੀ ਪਸ਼ੂ ਗਾਂ ਸੂਈ। ਗਾਂ ਸੂਈ ਤੇ ਗਾਂ ਨੂੰ ਦਾਣਾ ਪਾਇਆ, ਪਾਣੀ ਪਿਆਇਆ, ਬੜਾ ਸਾਂਭਦਾ। ਕਈ ਦਿਨ ਇਹ ਕੰਮ ਚੱਲਦਾ ਰਿਹਾ। ਇੱਕ ਦਿਨ ਵੱਛਾ ਨਾਲ, ਨਵੀਂ ਗਾਂ ਸੂਈ ਸੀ, ਉਹਦੇ ਵੱਛੇ ਨੇ ਗਾਂ ਚੁੰਘ ਗਿਆ, ਸਾਰਾ ਦੁੱਧ ਚੁੰਘ ਗਿਆ ਵੱਛਾ।
ਇਹ ਕਹਿੰਦਾ, ਯਾਰ ਬੜਾ ਮਾੜਾ ਹੋਇਆ, ਮੈਂ ਪੱਠੇ ਲਿਆਂਦੇ ਦੇ ਕਿਵੇਂ ਮੁੜਕੋ ਮੁੜਕੀ ਹੋਇਆ ਜਿਹੜਾ ਨਿਰਦਈ ਸੀ, ਤੇ ਮੈਂ ਇਹਨੂੰ ਪਾਏ, ਦਾਣਾ ਪਾਇਆ, ਯਾਰ ਦੁੱਧ ਬੱਚਾ ਹੀ ਚੁੰਘ ਗਿਆ। ਗੁੱਸੇ ਦੇ ਨਾਲ ਨਾ ਡੰਡਾ ਲਿਆਉਂਦਾ ਚੱਕ ਕੇ ਤੇ ਨਵ ਜੰਮੇ ਬੱਚੇ ਦੇ ਭਾਈ ਸਿਰ 'ਚ ਮਾਰਦਾ। ਜਦੋਂ ਸਿਰ 'ਚ ਮਾਰਦਾ ਤੇ ਬੱਚਾ ਮਰ ਜਾਂਦਾ। ਬੱਚਾ ਮਰ ਗਿਆ। ਗਾਂ ਬਹੁਤ ਤੜਫੀ, ਬਹੁਤ ਵਿਚਾਰੀ ਨੇ ਹਾਲ ਬਿਹਾਲ ਕਰੇ। ਹੁਣ ਬੋਲ ਤਾਂ ਸਕਦੀ ਨਹੀਂ ਸੀ, ਭੱਜਦੀ ਨੱਠਦੀ, ਕਦੇ ਵੱਛੇ ਨੂੰ ਚੱਟੇ, ਕਦੇ ਸੁੰਘੇ, ਕਦੇ ਕੁਛ ਕਰੇ, ਕਦੇ ਕੁਛ ਕਰੇ। ਪਾਥਣ ਨੂੰ ਭਾਈ ਉਹ ਬੱਚਾ ਚੱਕ ਕੇ ਝਮਿਆਰਾਂ ਨੂੰ ਦੇ ਤਾ, ਉਹ ਲੈ ਗਏ ਚੱਕ ਕੇ। ਬਹੁਤ ਦੁਖੀ ਹੋਈ ਗਾਂ, ਬਹੁਤ ਜ਼ਿਆਦਾ। ਅੱਜ ਵੀ ਆਪਣੇ ਘਰੇ ਜਦੋਂ ਪਸ਼ੂ ਸੂੰਦਾ, ਜੇ ਬੱਚਾ ਮਰ ਜੇ, ਦੇਖੋ ਪਸ਼ੂ ਕਿੰਨਾ ਕਿੱਲੇ ਝੂਲਦਾ, ਕੀ ਕੁਛ ਕਰਦਾ ਉਹ। ਕਈ ਕਈ ਦਿਨ ਉਹ ਪੱਠੇ ਨਹੀਂ ਖਾਂਦਾ, ਗਾਂ ਨੇ ਕਈ ਕਈ ਦਿਨ ਪੱਠੇ ਨਹੀਂ ਖਾਧੇ। ਉਹਨੇ ਨਿਰਦਈ ਨੇ ਬੱਚਾ ਮਾਰਤਾ। ਹੁਣ ਗਾਂ ਉਹਨੂੰ ਕੁਛ ਕਹਿ ਤਾਂ ਸਕੇ ਨਾ, ਖਬਰ ਉਹਨੇ ਮਨ ਦੇ ਵਿੱਚ ਕੀ ਕਿਹਾ ਵੀ ਲੇਖੇ ਦੇਣੇ ਪੈਣਗੇ ਜਿਹੜੇ ਪਾਪ ਕਰਦਾ ਤੂੰ। ਹੁਣ ਸਾਧ ਸੰਗਤ ਉਹਨੇ ਕੀ ਕਰਿਆ ਤੇ ਚਲੋ ਇਹ ਹੋਇਆ ਤੇ ਹੌਲੀ ਹੌਲੀ ਵੱਡਾ ਹੋ ਗਿਆ। ਵੱਡਾ ਹੋ ਗਿਆ, ਖੇਤ ਹਲ ਜੋੜ ਲਿਆ। ਜਦੋਂ ਖੇਤ ਹਲ ਜੋੜਿਆ, ਹਲ ਵਾਹੁੰਦੇ ਵਾਹੁੰਦੇ ਨਾ ਉੱਧਰੋਂ ਹਿਰਨ ਤੇ ਹਿਰਨੀ ਤੇ ਉਹਦਾ ਇੱਕ ਬੱਚਾ, ਮਿਰਗ ਮਿਰਗਣੀ ਤੇ ਉਹਦਾ ਇੱਕ ਬੱਚਾ ਮਗਰ ਆਵੇ ਉਹਨਾਂ ਦੇ ਕੋਲੇ। ਜਦੋਂ ਆਵੇ ਤੇ ਉਹ ਲੰਘੇ ਜਾਣ ਤੇ ਇਹਨੇ ਭਾਈ ਉਹ ਘੇਰ ਲਏ। ਜਦੋਂ ਘੇਰੇ ਤੇ ਹੁਣ ਉਹ ਡਰਦੇ ਵਿਚਾਰੇ ਮਿਰਗ ਤੇ ਮਿਰਗਣੀ ਤਾਂ ਗਏ ਭੱਜ, ਬੱਚਾ ਇਹਦੇ ਕੋਲੇ ਖੜ੍ਹ ਗਿਆ, ਕਿਉਂ ਬੱਚੇ ਨੂੰ ਹਜੇ ਪਤਾ ਨਹੀਂ ਸੀ ਭੱਜਣ ਦਾ ਵਿਚਾਰੇ ਨੂੰ, ਨਾ ਉਹਨੂੰ ਹਲੇ ਮਾਂ ਪਿਓ ਦਾ। ਗਾਂਹ ਜਦੋਂ ਉਹ ਰਹਿ ਗਿਆ ਤੇ ਉਹ ਭੱਜ ਗਏ, ਉਹ ਦੂਰ ਖੜ੍ਹੇ ਦੇਖੀ ਜਾਂਦੇ ਆ ਵੀ ਸਾਡਾ ਬੱਚੇ ਨੂੰ ਘੇਰੀ ਖੜ੍ਹਾ। ਬੱਚਾ ਫੜ ਲਿਆ, ਮਨ 'ਚ ਕੀ ਆਉਂਦਾ, ਕਹਿੰਦਾ ਬੜਾ ਵਧੀਆ ਮੀਟ ਬਣੂ, ਕਈ ਦਿਨ ਲੰਘਣਗੇ, ਪੋਲਾ ਮਾਸ ਹੋਊ, ਨਰਮ ਮਾਸ ਹੋਊ, ਯਾਰ ਖਾਵਾਂਗੇ। ਨਿਰਦਈ ਸੀ ਨਾ, ਉਹੀ ਗੱਲ, ਬੱਚਾ ਫੜ ਲਿਆ, ਬੱਚਾ ਮਾਰ ਲਿਆ। ਮਾਰ ਕੇ ਤੇ ਚਲੋ ਖਾ ਗਿਆ। ਖਾ ਕੇ ਉਹ ਮਿਰਗ ਮਿਰਗਣੀ ਸੀ, ਉਹ ਦੇਖੀ ਜਾਂਦੇ ਆ। ਉਹ ਕਹਿੰਦੇ ਕੋਈ ਨਹੀਂ ਦੁਸ਼ਟਿਆ, ਤੇਥੋਂ ਲਵਾਂਗੇ ਬਦਲਾ। ਚਿੱਤ 'ਚ ਉਹ ਕਹਿੰਦੇ ਆ ਵੀ ਤੂੰ ਸਾਡਾ ਬੱਚਾ ਮਾਰ ਕੇ ਸਾਡਾ ਜਿਵੇਂ ਤੜਫਾਇਆ ਨਾ ਸਾਨੂੰ, ਐਂ ਤੈਨੂੰ ਵੀ ਤੜਫਾਵਾਂਗੇ। ਕਹਿੰਦਾ ਜੀ ਸੱਤ ਵਚਨ। ਕਿਉਂਕਿ ਸਾਧ ਸੰਗਤ, ਜਿੰਨਾ ਚਿਰ ਬੰਦਾ ਪਛਤਾਵਾ ਨਹੀਂ ਨਾ ਕਰਦਾ, ਇਹ ਪਾਪ ਲਹਿੰਦੇ ਨਹੀਂ। ਉਹਦੇ ਚਿੱਤ 'ਚ ਇਹ ਸੀ ਵੀ ਕੋਈ ਇੱਥੇ ਰੱਬ ਨਹੀਂ, ਕੋਈ ਇਹ ਕੁਛ ਨਹੀਂ ਇੱਥੇ, ਨਾ ਕਿਸੇ ਨੇ ਅਗਲਾ ਜੱਗ ਡਿੱਠਾ, ਵੀ ਕਿਹਨੇ ਦੇਖਿਆ ਗਾਹਾਂ। ਹੁਣ ਆਪਾਂ ਆਮ ਬੰਦੇ ਕਹਿ ਦਿੰਦੇ ਯਾਰ ਉਤਲਾ ਕਿਹਨੇ ਦੇਖਿਆ, ਕਿਹੜਾ ਭੁਗਤੂ, ਕਿਹੜਾ ਤੱਤੇ ਕੜਾਹਿਆਂ 'ਚ ਪਊ, ਇਹ ਤਾਂ ਇੱਥੇ ਹੀ ਆ ਲੇਖੇ ਜੋਖੇ। ਪਰ ਕਰਾਉਂਦਾ ਰੱਬ ਇੱਥੇ ਹੀ ਆ ਲੇਖੇ ਜੋਖੇ, ਇੱਥੇ ਹੀ ਕਰਾ ਦਿੰਦਾ। ਜਿਹੜੇ ਆਪਾਂ ਛੋਟੇ ਛੋਟੇ ਦੁੱਖ ਭੁਗਤਦੇ ਆ ਨਾ, ਉਹ ਆਪਣੇ ਕੀਤੇ ਹੋਏ ਹੀ ਆ, ਆਪਾਂ ਤਾਂ ਭੁਗਤਦੇ ਆ। ਕੋਈ ਕਿਸੇ ਨੂੰ ਰੱਬ ਸਜ਼ਾ ਨਹੀਂ ਦਿੰਦਾ। ਇਹ ਆਪਣੀ ਸਜ਼ਾ ਆਪਾਂ ਨੂੰ ਉਹੀ ਮਿਲਦੀ ਆ, ਆਪਣੇ ਕੀਤੇ ਕਰਮਾਂ ਦਾ ਫਲ। ਤੇ ਇਸ ਕਰਕੇ ਉਹਨੇ ਜਦੋਂ ਮਾਰਤਾ ਤੇ ਭਾਈ ਹੋ ਗਈ, ਤੇ ਹੌਲੀ ਹੌਲੀ ਕੀ ਕਰਿਆ, ਵੱਡਾ ਹੋ ਗਿਆ। ਵੱਡਾ ਹੋ ਕੇ ਉਹਨੂੰ ਵਿਆਹ ਤਾ। ਉਹ ਦੂਜੇ ਨੂੰ ਵੀ ਵਿਆਹ ਤਾ, ਇਹਨੂੰ ਵੀ ਵਿਆਹ ਤਾ, ਉਹਦੇ ਵੀ ਬੱਚੇ ਹੋ ਗਏ। ਉਹ ਤਾਂ ਆਪਦੇ ਪਰਉਪਕਾਰੀ ਕੰਮ ਕਰਦਾ ਫਿਰਦਾ, ਵੱਧਦਾ ਫੁੱਲਦਾ, ਬੱਚੇ ਹੋ ਗਏ, ਸਭ ਕੁਛ ਹੋਇਆ। ਇਹਦਾ ਜਦੋਂ ਵਿਆਹ ਹੋ ਗਿਆ ਸਾਧ ਸੰਗਤ, ਕਿਉਂਕਿ ਨਿਰਦਈ ਸੀ, ਨਿਰਦਈ ਤੋਂ ਰੱਬ ਬਹੁਤ ਦੂਰ ਰਹਿੰਦਾ, ਬਹੁਤ ਦੂਰ। ਜਿਹੜੇ ਰਹਿਮਤ ਦੇ ਤਖਤੇ ਆ ਨਾ, ਰਹਿਮਤ ਦੇ ਦਰਵਾਜ਼ੇ ਰੱਬ ਬੰਦ ਕਰ ਦਿੰਦਾ, ਖੋਲ੍ਹਦਾ ਨਹੀਂ, ਉਹਨੂੰ ਰਹਿਮਤਾਂ ਨਹੀਂ ਮਿਲਦੀਆਂ। ਇਹਦੇ ਵਿੱਚ ਜਦੋਂ ਵਿਆਹ ਹੋ ਗਿਆ, ਬਹੁਤ ਚਿਰ ਇਹਦੇ ਪੁੱਤਰ ਨਾ ਹੋਇਆ, ਬਹੁਤ ਚਿਰ। ਫੇਰ ਨਾ ਜਦੋਂ ਥੋੜ੍ਹੀ ਜਿਹੀ ਉਮਰ ਦਾ ਵੱਡਾ ਹੋ ਗਿਆ, ਇਹ 30 ਕੁ ਸਾਲ ਦਾ ਹੋ ਗਿਆ, ਫਿਰ ਇਹ ਸੋਚਣ ਲੱਗ ਗਿਆ ਵੀ ਮਨਾ ਜਿਹੜਾ ਆਪਣੇ ਬੱਚਾ ਨਹੀਂ ਨਾ ਹੁੰਦਾ, ਆਪਾਂ ਪਾਪ ਬਹੁਤ ਕਰੇ ਆ। ਵੀ ਇੱਕ ਵੱਛਾ ਮੈਂ ਮਾਰਿਆ, ਹਿਰਨ ਹਿਰਨੀ ਦਾ ਬੱਚਾ ਮੈਂ ਮਾਰਿਆ, ਹੋਰ ਮੈਂ ਕਿੰਨੇ ਪਾਪ ਕਰੇ, ਮੰਗਤਿਆਂ ਨੂੰ ਮੈਂ ਕਿੰਨਾ ਸਤਾਇਆ, ਜਾਨਵਰਾਂ ਨੂੰ ਮੈਂ ਰੋਟੀ ਨਹੀਂ ਪਾਉਂਦਾ, ਕੁੱਤਿਆਂ ਨੂੰ ਮੈਂ ਕੁੱਟਦਾ ਸੀ। ਯਾਰ ਇੰਨੇ ਪਾਪ ਕਰੇ ਆ ਮੈਂ ਤੇ ਮੇਰੇ ਘਰੇ ਬੱਚਾ ਨਹੀਂ ਹੋਣਾ। ਬਹੁਤ ਪਛਤਾਉਂਦਾ। ਤੇ ਘਰ ਵਾਲੀ ਜਦੋਂ ਹਲ ਦੇ ਮਗਰ ਰੋਟੀ ਲੈ ਕੇ ਆਉਂਦੀ ਹੈ, ਇੱਕ ਦਿਨ ਉਹਨੂੰ ਕਹਿੰਦਾ, ਭਾਗਵਾਨੇ, ਦੋ ਬੰਦਿਆਂ ਦੀ ਰੋਟੀ ਲੈ ਕੇ ਆਇਆ ਕਰ ਖੇਤ, ਮੇਰੀ ਇਕੱਲੇ ਦੀ ਨਾ ਲਿਆ ਕਰ, ਇੱਕ ਬੰਦੇ ਦੀ ਹੋਰ ਲਿਆਇਆ ਕਰ। ਉਹ ਕਹਿੰਦੀ ਵੀ ਇੱਕ ਬੰਦਾ ਹੋਰ ਕਿਹੜਾ ਤੇਰੇ ਕੋਲੇ? ਉਹ ਕਹਿੰਦਾ ਜਿਹੜੇ ਆ ਜੀਵ ਜੰਤੂ, ਕੁੱਤੇ, ਪਸ਼ੂ, ਜਾਨਵਰ, ਕੀੜੇ ਮਕੌੜੇ, ਇਹਨਾਂ ਨੂੰ ਪਾਇਆ ਕਰਾਂਗੇ। ਵੀ ਮੈਂ ਪਾਪ ਬਹੁਤ ਕਰੇ ਆ, ਮੈਂ ਤਾਂ ਰੱਬ ਤੋਂ ਬਖਸ਼ਾਉਣੇ ਆ। ਉਹ ਕਹਿੰਦੀ ਸੱਤ ਵਚਨ ਭਾਈ। ਉਹਨੇ ਰੋਟੀ ਦੋ ਬੰਦਿਆਂ ਦੀ ਲਾਹੁਣੀ, ਖੇਤ ਲੈ ਜਾਣੀ, ਉਹਨੇ ਆਪ ਖਾ ਲੈਣੀ, ਜਿਹੜੀ ਦੂਜੀ ਬਚ ਜਾਣੀ ਬਲਦਾਂ ਨੂੰ ਦੇ ਦੇਣੀ। ਕੁੱਤੇ ਬੈਠੇ ਨੇ, ਕੁੱਤਾ ਆ ਜਾਂਦਾ ਸੀ ਰੋਟੀ ਵਾਲਾ, ਅੱਗੇ ਹਾਲੀ ਕੋਲੇ ਆ ਜਾਂਦਾ ਸੀ ਕੁੱਤਾ, ਉਹਨੂੰ ਪਾ ਦੇਣੀ, ਚੂਰ ਕੇ ਜਾਨਵਰਾਂ ਨੂੰ ਪਾ ਦੇਣੀ, ਕੋਈ ਕੀੜਿਆਂ ਕੂੜਿਆਂ ਨੂੰ ਪਾ ਦੇਣੀ। ਪਰਉਪਕਾਰੀ ਕੰਮ ਕਰਨ ਲੱਗ ਗਿਆ, ਕਿਉਂਕਿ ਪਾਪ ਬੜੇ ਕਰੇ ਸੀ, ਮਨ ਤੇ ਚੜ੍ਹ ਗਏ। ਹੁਣ ਉਹ ਹੁੰਦੀ ਹੁੰਦੀ ਐਂ ਕਹਿੰਦਾ ਫਿਰਦਾ ਵੀ ਹੇ ਸੱਚੇ ਪਾਤਸ਼ਾਹ, ਮੈਂ ਬੜਾ ਵੱਡਾ ਪਾਪੀ ਹਾਂ, ਮੈਨੂੰ ਬਖਸ਼ ਲਾ, ਮੈਂ ਬਹੁਤ ਗਲਤੀ ਕਰ ਲਈ, ਅੱਗੇ ਤੋਂ ਮੈਂ ਪਾਪ ਨਹੀਂ ਕਰੂੰ। ਪਛਤਾਵ ਕਰਨ ਲੱਗ ਗਿਆ। ਸਿਆਣੇ ਕਹਿੰਦੇ ਜੇ ਬੰਦਾ ਪਛਤਾਵ ਕਰ ਰਿਹਾ ਨਾ ਤੇ ਕੀਤੇ ਹੋਏ ਤੇ, ਤੇ ਰੱਬ ਨੂੰ ਆਣ ਮਿਲਦਾ, ਰਹਿਮਤ ਦੇ ਦਰਵਾਜ਼ੇ ਖੋਲ੍ਹ ਦਿੰਦਾ। ਉਹ ਕੀ ਕਰੇ, ਜਿਵੇਂ ਹੁਣ ਸਮੁੰਦਰ ਹੈ, ਹੁਣ ਸਮੁੰਦਰ ਆਪ ਤਾਂ ਚੱਲ ਕੇ ਨਹੀਂ ਆਉਂਦਾ, ਉਹ ਮੀਂਹ ਭੇਜਦਾ, ਫਿਰ ਹਵਾ ਆਉਂਦੀ ਆ, ਹਵਾ ਦੇ ਵਿੱਚੋਂ ਪਾਣੀ ਉੱਡਦਾ, ਪਾਣੀ ਉੱਡ ਕੇ ਹਵਾ ਦੇ ਨਾਲ ਚੱਕ ਕੇ ਮੀਂਹ ਵਿੱਚੋਂ ਪਰਮਾਤਮਾ ਹੀ ਕਰਾਉਂਦਾ ਇਹ ਕਾਰਜ। ਇਸੇ ਤਰ੍ਹਾਂ ਹੀ ਫਿਰ ਰਹਿਮਤ ਦੇ ਦਰਵਾਜ਼ੇ ਫਿਰ ਆਪ ਖੁੱਲ੍ਹਦੇ ਆ ਤੇ ਉਹ ਆਉਂਦੇ ਆ ਆਪ ਬੱਦਲ ਨੂੰ ਚੜ੍ਹ ਕੇ।
ਤੇ ਆ ਗਏ ਭਾਈ, ਬਹੁਤ ਟਾਈਮ ਐ ਲੰਘਦਾ ਗਿਆ, ਲੰਘਦਾ ਗਿਆ, ਕਈ ਸਾਲ ਉਹ ਪਾਉਂਦਾ ਰਿਹਾ। ਤੇ ਇੱਕ ਦਿਨ ਇੱਕ ਪਰਮੇਸ਼ਰ ਆਪ, ਇੱਕ ਰੱਬ ਦਾ ਸਾਧੂ ਦਾ ਰੂਪ ਧਰ ਕੇ ਆ ਗਏ। ਉਹਦੇ ਕੋਲੇ ਆ ਕੇ ਬੈਠ ਗਿਆ। ਉਹ ਕਹਿੰਦਾ, ਬਾਬਾ ਜੀ ਬੈਠੋ। ਗੱਲਾਂ ਬਾਤਾਂ ਕਰਦੇ ਰਹੇ। ਤੁਰਨ ਲੱਗੇ ਸਾਧੂ, ਕਹਿੰਦਾ, ਬਾਬਾ ਜੀ ਜਾਇਓ ਨਾ, ਤੇ ਵੀ ਮੇਰੇ ਘਰ ਵਾਲੀ ਆਉਣ ਵਾਲੀ ਆ, ਪ੍ਰਸ਼ਾਦਾ ਛਕ ਕੇ ਜਾਇਓ। ਉਹ ਕਹਿੰਦੇ, ਭਾਈ ਅਸੀਂ ਤਾਂ ਛੇਤੀ ਜਾਣਾ, ਹੁਣ ਉਹ ਕੀ ਪਤਾ ਕਦੋਂ। ਕਹਿੰਦਾ ਜੀ ਹੋ ਆਉਂਦੀ ਆ, ਨੇੜੇ ਆਉਂਦੀ ਸੀ। ਸਾਧੂ ਕਹਿੰਦੇ ਸੱਤ ਬਚਨ, ਬੈਠ ਗਏ। ਆ ਗਈ ਭਾਈ, ਆ ਕੇ ਉਹਨੇ ਪ੍ਰਸ਼ਾਦਾ ਖੋਲ੍ਹਿਆ, ਸੱਚੀ ਦੋ ਜਣਿਆਂ ਦੀ। ਉਹ ਕਹਿਣ ਲੱਗੇ, ਸੰਤ ਕਹਿਣ ਲੱਗੇ, ਤੂੰ ਛਕ ਲੈ, ਤੇਰੇ ਜੋਗੀ ਹੈ, ਤੂੰ ਕੰਮ ਕਰਦਾ ਸਾਰੀ ਦਿਹਾੜੀ, ਤੇਰੀ ਰੋਟੀ ਅਸੀਂ ਖਾ ਕੇ ਤੇ ਤੂੰ ਕੰਮ ਕਿਵੇਂ ਕਰੇਂਗਾ? ਕਹਿੰਦਾ ਨਹੀਂ ਮਹਾਰਾਜ, ਦੋ ਬੰਦਿਆਂ ਦੀ ਆਉਂਦੀ ਆ ਰੋਟੀ। ਕਹਿੰਦੇ ਦੋ ਬੰਦਿਆਂ ਦੀ ਕਿਵੇਂ, ਤੂੰ ਹੈ ਤਾਂ ਤੂੰ ਇਕੱਲਾ। ਕਹਿੰਦਾ ਮਹਾਰਾਜ ਹੁਣ ਨਾ ਜਿਹੜੇ ਆ ਜੀਵ ਜੰਤੂ ਆ ਮੇਰੇ, ਇਹ ਵੀ ਮੇਰੇ ਮਿੱਤਰ ਬਣ ਗਏ, ਹੁਣ ਮੈਂ ਇਹਨਾਂ ਨੂੰ ਪਾਉਣਾ ਹੁੰਦਾ, ਇਸ ਕਰਕੇ ਮੈਂ ਦੋ ਬੰਦੇ, ਮੈਂ ਪਰਉਪਕਾਰੀ ਕਰਨ ਲੱਗ ਗਿਆ, ਮੈਂ ਬਹੁਤ ਵੱਡਾ ਪਾਪੀ ਹਾਂ। ਮੈਂ ਨਿਰੰਕਾਰ ਮੂਹਰੇ ਇਹੀ ਕਹਿੰਦਾ, ਸੱਚਾ ਪਾਤਸ਼ਾਹ ਮੈਨੂੰ ਬਖਸ਼ ਲੈ, ਅੱਗੇ ਤੋਂ ਮੈਂ ਪਾਪ ਨਹੀਂ ਕਰਦਾ, ਕਿਸੇ ਦੇ ਮੈਂ ਡੰਡਾ ਵੀ ਨਹੀਂ ਮਾਰਦਾ, ਕਿਸੇ ਨੂੰ ਗਾਲ ਵੀ ਨਹੀਂ ਕੱਢਦਾ, ਤੇ ਮੈਨੂੰ ਹੁਣ ਬਖਸ਼ ਲਾ। ਸਾਧੂ ਸੁਣੀ ਜਾਂਦੇ ਸੀ। ਕਹਿੰਦੇ ਅੱਛਾ ਫਿਰ ਇੰਨਾ ਤੂੰ ਆ ਕਰ ਤਾਂ ਰੋਟੀ ਦੋ ਬੰਦਿਆਂ ਦੀ? ਕਹਿੰਦਾ ਹਾਂ ਜੀ। ਚਲੋ ਸੰਤਾਂ ਨੇ ਰੋਟੀ ਛਕੀ। ਕਹਿੰਦੇ ਆ ਬਚੀ ਭਾਈ ਜਵਾਕਾਂ ਨੂੰ ਲੈ ਜਿਓ। ਹੁਣ ਪਤਾ ਤਾਂ ਸੀ ਸਾਧੂ ਨੂੰ ਵੀ ਬੱਚਾ ਤਾਂ ਇਹਨਾਂ ਦੇ ਹੈ ਨਹੀਂ। ਤੇ ਉਹ ਕਹਿਣ ਲੱਗਾ ਜੀ ਬੱਚਾ ਤਾਂ ਸਾਡੇ ਹੈ ਨਹੀਂ, ਅਸੀਂ ਰੋਟੀ ਕਿਹਨੂੰ ਖਵਾਵਾਂਗੇ? ਕਹਿੰਦੇ ਅੱਛਾ ਭਾਈ ਹੈ ਨਹੀਂ ਪੁੱਤਰ ਤੁਹਾਡੇ? ਕਹਿੰਦੇ ਜੀ ਹੈ ਨਹੀਂ। ਕਹਿੰਦੇ ਲੈ ਚੰਗਾ, ਹੁਣ ਰਹਿਮਤ ਦੇ ਦਰਵਾਜ਼ੇ ਖੁੱਲ੍ਹ ਗਏ ਤੁਹਾਡੇ, ਕਿਉਂਕਿ ਤੁਸੀਂ ਪਰਉਪਕਾਰੀ ਕੰਮ ਕਰਨ ਲੱਗ ਗਏ, ਪੁੰਨ ਕਰਨ ਲੱਗ ਗਏ, ਦਾਨ ਕਰਨ ਲੱਗ ਗਏ, ਤੇ ਹੁਣ ਨਾ ਤੁਹਾਡੇ ਘਰ ਇੱਕ ਪੁੱਤਰ ਹੋਵੇਗਾ ਤੇ ਉਹਨਾਂ ਦਾ ਨਾਂ ਅਸੀਂ ਰੱਖਾਂਗੇ। ਕਹਿੰਦੇ ਜੀ ਸੱਤ। ਕਹਿੰਦੇ ਮਹਾਰਾਜ ਤੁਸੀਂ ਕਿਵੇਂ ਹੋ, ਉਹਨਾਂ ਦਾ ਰਮਤਾ ਸਾਧੂ ਹੈ। ਕਹਿੰਦੇ ਕੁਛ ਨਹੀਂ, ਤੁਸੀਂ ਬੱਚਾ ਜੰਮੋ, ਅਸੀਂ ਆਵਾਂਗੇ, ਤੁਹਾਡੇ ਨਾਲ ਵਾਅਦਾ ਹੈ। ਉਹੀ ਗੱਲ ਹੋਈ ਤੇ ਭਾਈ ਸਾਲ ਬਾਅਦ ਪੁੱਤਰ ਹੋ ਗਿਆ। ਪੁੱਤਰ ਹੋ ਗਿਆ ਤੇ ਭੱਜਿਆ ਜਾਂਦਾ ਤੇ ਜਿੱਥੇ ਨਾ ਰੋਟੀ ਖਵਾਈ ਸੀ ਤੇ ਉੱਥੇ ਨੂੰ ਜਾਂਦਾ, ਤੇ ਸੱਚੀ ਸਾਧੂ ਉੱਥੇ ਬੈਠੇ। ਕਹਿੰਦੇ ਆ ਗਿਆ ਭਗਤਾ? ਕਹਿੰਦੇ ਹਾਂ ਜੀ ਆ ਗਿਆ। ਕਹਿੰਦੇ ਪੁੱਤਰ ਹੋ ਗਿਆ? ਕਹਿੰਦਾ ਜੀ ਹਾਂ ਹੋ ਗਿਆ। ਕਹਿੰਦੇ ਇਉਂ ਕਰੋ, ਪੁੱਤਰ ਨੂੰ ਨਾ ਤੁਸੀਂ ਇੱਕ ਚੜ੍ਹਦੀ ਵਾਲੇ ਪਾਸੇ ਨੱਪ ਦਿਓ ਉਹਨੂੰ ਉਸੇ ਤਰ੍ਹਾਂ ਹੀ, ਤੇ ਸਾਡਾ ਬਚਨ ਮੰਨਿਓ, ਜੇ ਬਚਨ ਮੰਨੋਗੇ ਤਾਂ ਤਰ ਜਾਓਗੇ। ਉਹਨਾਂ ਨੇ ਵੀ ਸੋਚ ਲਿਆ ਵੀ ਸਾਧੂ ਹੁਣ ਆਏ ਆ, ਸਾਨੂੰ ਪੁੱਤਰ ਦਿੰਦੇ ਆ। ਕਹਿੰਦੇ ਜੀ ਸੱਤ ਬਚਨ। ਦੋਨੇ ਜੀਆਂ ਨੇ ਮੰਨ ਲਈ। ਮੰਨ ਕੇ ਤੇ ਉਹ ਚੜ੍ਹਦੀ ਵਾਲੇ ਪਾਸੇ ਨੱਪਤਾ।